ਕੰਮੋਂ ਇਹ ਘਰੇ ਵੀ ਮਾੜਾ ਜਿਹਾ ਦੱਸ ਹੀ ਦਈਏ, ਕਿਤੇ ਭੁਲੇਖੇ 'ਚ ਹੀ ਨਾ ਰਹਿ ਜਾਣ। ਜਗਤਾਰ।
ਆ ਜਾਓ ਭਾਜੀ, ਲੰਘਿਓ।
ਹੋਰ ਵੀ ਠੀਕ ਹੋ?
ਹਾਂ ਭਾਜੀ, ਠੀਕ ਹੈ। ਹੋਰ ਕਿਵੇਂ ਆਏ?
ਠੀਕ ਹੈ। ਜਗਤਾਰ?
ਉਹ ਖੇਤ ਨੂੰ ਗਿਆ ਹੋਇਆ ਸੀ, ਘਰੇ ਨਹੀਂ ਹੈਗਾ। ਹੋਰ ਚਾਹ ਬਣਾਉਣਾ ਭਾਜੀ?
ਨਾ ਨਾ, ਚਾਹ ਤਾਂ ਠੀਕ ਹੈ। ਭਾਬੀ ਜੀ, ਮੇਰੀ ਗੱਲ ਸੁਣੋ, ਉਹ ਬੁਰਾ ਤਾਂ ਨਾ ਮਨਾਇਓ ਮੇਰੀ ਗੱਲ ਦਾ। ਜਗਤਾਰ ਦੇਖੋ, ਫੇਰ ਕਹੋ ਫਿਰ ਆਪਾਂ, ਮੇਰਾ ਤਾਂ ਕਹਿਣ ਨੂੰ ਜੀ ਨਹੀਂ ਕਰਦਾ ਵੈਸੇ ਤਾਂ। ਜਗਤਾਰ ਉੱਥੇ
ਇਹੀ ਜੀ ਕੀ ਗੱਲ ਹੋ ਗਈ ਭਾਜੀ?
ਆਹੀ ਤਾਂ ਮੈਂ ਤੁਹਾਨੂੰ ਕਹਿਣਾ ਵੀ ਮੈਂ ਹੁਣ ਦੱਸਦਾ ਚੰਗਾ ਜਿਹਾ ਨਹੀਂ ਲੱਗਦਾ। ਤੁਸੀਂ ਆਪਦੀ ਗੌਰ ਕਰ ਲਓ, ਖੇਤ ਕੋਈ ਜਨਾਨੀ ਸੀਗੀ ਉਹਦੇ ਕੋਲੇ ਅੱਜ। ਮੈਂ ਦੇਖੀ, ਹਾਂ, ਮੈਂ ਦੇਖੀ ਆ।
ਜਨਾਨੀ?
ਬਾਕੀ ਆਪਦਾ ਫਿਰ ਦੇਖ ਲਓ।
ਭਾਜੀ, ਭੁਲੇਖਾ ਨਾ ਪੈ ਗਿਆ ਹੋਵੇ ਤੁਹਾਨੂੰ?
ਨਾ ਨਾ, ਭੁਲੇਖਾ ਭਲੂਖਾ ਤਾਂ ਕੋਈ ਨਹੀਂ ਪਿਆ, ਅਮ ਭੁਲੇਖਾ ਨਹੀਂ ਪਿਆ ਹੈਗਾ ਮੈਨੂੰ। ਮੈਂ ਆਪ ਆਪਦੇ ਅੱਖਾਂ ਨਾਲ ਦੇਖੀ ਆ ਖੇਤ। ਬਾਕੀ ਤੁਸੀਂ ਆਪਦਾ ਦੇਖ ਲਓ, ਗੌਰ ਕਰ ਲਓ, ਐਵੇਂ ਫਿਰ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਤੁਸੀਂ ਆਪ ਦੇਖਣਾ ਦੇਖੀ ਹੈ?
ਹਾਂ, ਬਾਕੀ ਪਤਾ ਕਰ ਲਿਓ। ਮੈਂ ਤਾਂ ਤੁਹਾਨੂੰ ਐ ਸੀ, ਮੈਂ ਲੰਘਿਆ ਜਾਂਦਾ ਸੀ, ਮੈਂ ਕਿਹਾ ਚੱਲ ਦੱਸ ਦਿਆਂ, ਕਈ ਵਾਰੀ ਨਹੀਂ ਪਤਾ ਹੁੰਦਾ, ਭੁਲੇਖੇ ਭੁਲੇਖੇ ਚ ਆਪਾਂ ਨੂੰ ਕੋਈ ਹੋਰ ਕੋਈ ਗੱਲਬਾਤ ਹੋ ਜੇ, ਹਨਾ। ਆਪਦਾ ਹਾਂ ਹਾਂ, ਮੈਂ ਤਾਂ ਤੁਹਾਨੂੰ ਤਾਂ ਦੱਸਣ ਆਇਆ ਸੀਗਾ।
ਇਹ ਵੀ ਸਿਆਣੀ ਆ ਭਾਜੀ ਤੁਹਾਡੀ ਗੱਲ, ਕੀ ਪਤਾ ਲੱਗਦਾ ਅੱਜ ਕੱਲ ਬਾਹਰੇ ਕੀ ਹੁੰਦਾ ਦੁਨੀਆ ਤੇ।
ਮੈਂ ਕਿਹਾ ਚੱਲ ਪਹਿਲਾਂ ਮੈਂ ਲੰਘਣ ਲੰਘਣ ਮੈਂ ਕਿਹਾ ਚੱਲ ਆਪਾਂ ਨੂੰ ਕੀ ਲੋੜ ਆ, ਹਨਾ। ਫਿਰ ਮੈਂ ਆਖਿਆ, ਮੈਂ ਚੱਲ ਯਾਰ ਦੱਸ ਦਈਏ, ਕਈ ਵਾਰੀ ਬੰਦੇ ਨੂੰ ਗੌਰ ਕਰ ਲੈਂਦਾ।
ਚੱਲ ਭਾਜੀ, ਆਪਦੇ ਨੂੰ ਦੱਸਣਗੇ, ਹੋਰ ਕੌਣ ਦੱਸੂਗਾ ਬਗਾਨਾ।
ਹਾਂ, ਤੁਸੀਂ ਆਪਦਾ ਪਤਾ ਕਰ ਲਿਓ, ਗੌਰ ਕਰਿਓ, ਤੇ ਮੈਂ ਦੇਖਿਆ ਨੀ।
ਚੱਲ ਕੋਈ ਨਾ, ਮੈਂ ਪੁੱਛ ਲੂੰਗੀ ਆਇਆ ਜਦੋਂ।
ਹਾਂ ਹਾਂ, ਉਹ ਲਿਆਓ ਨਾ ਫਿਰ।
ਨਾ ਨਾ ਭਾਜੀ, ਤੁਹਾਡਾ ਨਾਂ ਨਹੀਂ ਲੈਂਦੀ ਮੈਂ।
ਹਾਂ, ਐਵੇਂ ਪ- ਪਤਾ ਗੱਲ ਕੀ ਆ, ਐਵੇਂ ਸਾਡਾ ਅਸੀਂ ਰੋਜ਼ ਮਿਲਦੇ ਆਂਗੇ, ਉਹ ਕਹੂਗਾ ਯਾਰ ਵੀ ਤੂੰ ਘਰੇ ਗੱਲ ਕਰਤੀ ਜਾਂ ਹੋਰ ਆ ਵੀ ਤੂੰ ਕਿਉਂ ਕੀਤੀ, ਹਨਾ।
ਨਾ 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 ਭਾਜੀ, ਤੁਹਾਡਾ ਨਾਂ ਨਹੀਂ ਲੈਂਦੀ ਮੈਂ।
ਹਾਂ, ਮੇਰਾ ਨਾਮ ਨਾ ਲਓ।
ਤੁਸੀਂ ਬੇਫਿਕਰ ਰਹੋ, ਤੁਹਾਡਾ ਨਾਂ ਨਹੀਂ ਲੈਂਦੀ।
ਹਾਂ, ਆਪਦਾ ਲੜਿਓ ਵੀ ਨਾ ਜ਼ਿਆਦੇ, ਪਿਆਰ ਨਾਲ ਗੱਲਬਾਤ ਪੁੱਛ ਲਿਓ।
ਨੀ ਮੈਂ ਮਰ ਜਾ, ਨੀ ਕਿਤੇ ਸੱਚੀ ਗੱਲ ਤਾਂ ਨਹੀਂ ਹੈਗੀ, ਹੁਣ ਇਹ ਕਹਿਣ ਆ ਗਿਆ। ਵੀ ਮੈਂ ਮਰ ਜਾ ਵੇ ਰੁੜ ਜਾਣਾ, ਮੇਰੇ 'ਚ ਦੱਸ ਕੀ ਕਮੀ ਦੀ ਜਿਹੜੀ ਤੂੰ ਖੇਤਾਂ 'ਚ ਤੀਵੀਆਂ ਲੈ ਲੈ ਆਉਣਾ ਹੈ? ਆ ਤੇਰਾ ਬਹਿ ਜੇ ਤੇਰਾ ਬੇੜਾ, ਤੂੰ ਪੱਟਿਆ ਜਾਵੇਂ, ਤੇਰਾ ਕੱਖ ਨਾ ਰਹੇ। ਮੈਂ ਤਾਂ ਕਹਿਨੀ ਆ ਆਉਣ ਦੇ ਅੱਜ ਆਥਣੇ, ਜਾਂ ਇਹ ਨਹੀਂ ਜਾਂ ਮੈਂ ਨਹੀਂ।
ਲੈ ਵੀ ਲਾਈਟ ਤਾਂ ਹੁਣ ਗਈ ਭੱਜ, ਹੁਣ ਚੱਲ ਗਏ ਆਪਾਂ ਘਰ ਨੂੰ। ਚਾਹ ਪੀ ਗਏ। ਚੱਲ ਵੀ ਹੁਣ ਲਾਈਟ ਆ ਗਈ, ਦੇਖਾਂਗੇ ਹੁਣ, ਨਹੀਂ ਪਤਾ ਰਾਤ ਨੂੰ ਗਿਆਰਾਂ ਵਜੇ ਆਵੇ। ਇਹਨਾਂ ਵੀ ਪੰਗਾ ਹੀ ਆ। ਚੱਲ ਵੀ ਚੱਲੀਏ।
ਮੈਂ ਤਾਂ ਲੇਟ ਹੀ ਬਾਹਲਾ ਹੋ ਗਿਆ। ਐ ਨਹੀਂ ਪਤਾ ਬੜਬੜ ਕਰੀ ਜਾਂਦੀ ਹੋਵੇ, ਘਰੇ ਬੈਠੇ ਬੋਲੀ ਜਾਂਦੀ ਹੋਵੇ। ਅਰੇ ਕੀ ਕਹੂਗੀ? ਚਲ ਜਾਂਦੇ ਹਾਂ। ਭੁੱਖ ਵੀ ਬਹੁਤ ਲੱਗੀ ਵੀ ਆ, ਆਪਣਾ ਰੋਟੀ ਰੂਟੀ ਖਾ ਕੇ ਜਾ ਕੇ ਚਾਹ ਤੂੰ ਕਹਿੰਦੇ ਆ ਬਣਾਓ ਕੀ ਪਈ ਆ ਤੇ ਰੋਟੀ ਖਾ ਕੇ। ਕੀ ਹੋ ਗਿਆ? ਮੱਥੇ ਤੇ ਔੜੀਆਂ ਪਾਈਆਂ।
ਹੋਣਾ ਕੀ ਆ, ਤੇਰਾ ਸਿਆਪਾ ਕਰਦੀ ਆ, ਕਦੇ ਬੀਜ ਚ ਲੰਘਣ ਜੋਗੀ ਨਹੀਂ ਛੱਡੀ, ਘੇਰ ਘੇਰ ਤੀਵੀਆਂ ਗਾਲਾਂ ਦਿੰਦੀਆਂ ਨੇ।
ਤੈਨੂੰ ਕੀ ਹੋ ਗਿਆ? ਕਿਹੜਾ ਸਾਲਾ ਤੈਨੂੰ ਲੂਤੀ ਲਾ ਗਿਆ ਹੈ?
ਤੈਨੂੰ ਕੀ ਪਤਾ ਫਿਰ ਮੈਂ ਮੈਂ ਲੁੱਤੀ ਲਾ ਗਿਆ? ਤੂੰ ਐ ਦੱਸ, ਇਹ ਗੱਲ ਤਾਂ ਕਿਵੇਂ ਕਹੀ ਵੀ ਤੈਨੂੰ ਕੋਈ ਲੁੱਤੀ ਲਾ ਗਿਆ?
ਉਹ ਮੈਨੂੰ ਫਿਰ ਭਖੀ ਪਈ ਆ, ਹੁਣ ਮੈਨੂੰ ਪਤਾ ਹੀ ਲੱਗੂਗਾ। ਬਜਈ ਦੇਖ ਲਈ ਮੈਂ ਤੇਰੀ, ਕਿਵੇਂ ਮੂੰਹ ਬਣਾਇਆ।
ਮੈਂ ਉਧਰ ਜਾਂਦੀ ਸੀ ਬੰਤੇ ਕੇ ਘਰੇ, ਉਹ ਮਿਲ ਗਈ ਮਿੱਠੂ ਦੇ ਘਰ ਵਾਲੀ ਬਲਜੀਤ। ਮੈਨੂੰ ਕਹਿੰਦੀ, ਉਰੇ ਆ ਭੈਣੇ। ਆਹ ਕੀ ਕਹਿੰਦੀ, ਤੇਰੇ ਘਰ ਵਾਲਾ ਮੋਟਰ ਤੇ ਤੀਵੀਂ ਲਈ ਬੈਠਾ ਸੀਗਾ।
ਅੱਛਾ, ਮੇਰੇ ਸਾਲਿਆਂ ਦੀ ਉਹ ਚੁਗਲੋ ਤੈਨੂੰ ਲੂਤੀਆਂ ਲਾ ਕੇ ਗਈ ਆ। ਲੂਤੀਆਂ ਲਾ ਕੇ ਗਈ।
ਆਹੋ, ਤੈਨੂੰ ਤਾਂ ਲੱਗਣੀ ਦੀ।
ਤੂੰ ਨਾ ਆ ਜਾਂਦੀ ਨਾ, ਦੇਖ ਲੈਂਦੀ ਇੱਥੇ ਕਿਹੜੀਆਂ ਤੀਵੀਆਂ ਰੱਖੀਆਂ ਮੇਰੀਆਂ।
ਮੈਨੂੰ ਕੀ ਪਤਾ, ਮੈਨੂੰ ਤਾਂ ਘਰ ਘੇਰ ਕੇ ਕਹਿੰਦੇ ਨੇ।
ਦੇਖ ਲੈਂਦੀ ਨਾ।
ਫਿਰ ਮੈਨੂੰ ਉਹ ਕੀ ਕਹਿੰਦੇ ਨੇ, ਅਰੇ ਮੇਰਾ ਰਾਮ ਕੁਲਦੀਪ ਰਾਮਗੜੀਆ, ਉਹ ਘਰੇ ਆ ਕੇ ਕਹਿ ਕੇ ਗਿਆ, ਕਹਿੰਦਾ ਭਾਬੀ ਤੇਰਾ ਘਰ ਪੱਟਿਆ ਜਾਊਗਾ।
ਨਾ, ਉਹ ਤਾਂ ਹੈ ਹੀ ਨਾਰਦ ਮੁਨੀ ਆ। ਉਹਨੇ ਤਾਂ ਕਿੰਨਿਆਂ ਦੇ ਘਰੇ ਅੱਗੇ ਘਰ ਪੱਟ ਤੇ, ਉਹਦੇ ਮਗਰ ਲੱਗ ਜਾ ਕਰ ਤੂੰ।
ਆਹੋ
ਨਾਰਦ ਮੁਨੀ ਦੇ ਮਗਰ ਨਾ ਲੱਗ ਜਾ।
ਬੇ ਮੈਂ
ਨਾ ਪਾਣੀ ਨਾ ਧਾਣੀ, ਭੈਣ ਚੋ ਭੁੱਖਾ ਤਾਂ ਆਇਆ, ਖੇਤੋਂ ਆਇਆ, ਲਾਈਟ ਭੱਜ ਗਈ ਤਾਂ ਆਇਆ। ਮਰ ਜਾਂਦਾ ਮੈਂ ਉੱਧਰ ਜਾ ਵੜਦਾ ਹੋਟਲ ਤੇ ਖਾ ਲੈਂਦਾ ਲੰਗਰ, ਲੰਗਰ ਨਾ ਖਾ ਲੈਂਦਾ।
ਅੱਛਾ, ਖਾ ਲੈਂਦਾ ਹੋਟਲ ਤੇ, ਹੋਟਲ ਤੇ ਹੀ ਖਾਣ ਜੋਗਾ ਹੈ।
ਹੂੰ।
ਕੋਈ ਕਦੇ ਘਰੇ ਦੀ ਵੀ ਸਾਰ ਲੈ ਲਿਆ ਕਰ, ਹੋਟਲ ਦੀਆਂ ਸਵਾਦ ਲੱਗਣ ਲੱਗ ਗਈਆਂ।
ਹੂੰ।
ਮੈਨੂੰ ਐ ਤਾਂ ਦੱਸ ਦੇ ਵੀ ਇਹੀ ਜੀ ਕੀ ਤੈਨੂੰ ਅਮ, ਚੰਦ ਦਾ ਈਦ ਮਿਲ ਗਿਆ ਜਿਹੜਾ ਤੂੰ ਖੇਤਾਂ ਤੀਵੇਂ ਲੈ ਲਿਆਉਣਾ ਹੈ।
ਤੀਵੀਆਂ ਲੈ ਲੈ ਆਉਣਾ ਇੱਥੇ ਤਾਂ ਬਿਠਾਈਆਂ ਵੀਆਂ ਤੇਰੀਆਂ ਤੀਵੀਆਂ, ਤੀਵੀਆਂ ਨੇ ਬਿਠਾਈਆਂ ਤੇਰੀਆਂ ਵੀ ਭੇਜ ਦਿੰਦੀ ਆ ਮੇਰੇ ਕੋਲ।
ਸ਼ਰਮ ਮੰਨ। ਹਾਂ, ਐਡੇ ਐਡੇ ਸੁੰਡ ਪੈਣਗੇ ਮਾਮੇ ਤੇਰੇ।
ਲੈ ਲੈ ਹੁਣ ਪੈਣਗੇ।
ਹਾਂ, ਮੈਨੂੰ ਛੱਡ ਕੇ ਲੋਕਾਂ ਦੇ ਤੀਵਿਆਂ ਕੋਲ ਜਾਣਾ ਹੈ। ਆ ਤੇਰਾ ਬੈਠੂ ਬੇੜਾ।
ਉਹ ਜਾ ਪਾਣੀ ਲਿਆ ਜਾ ਥੋੜਾ ਬੈਠੀ।
ਹਾਂ, ਮੈਂ ਸੱਦ ਦਿਆਂ ਉਹਦੇ ਭਾਈਆਂ ਨੂੰ।
ਸੱਦ ਲਾ ਜਾਂ ਦੱਸ ਦੇ ਕੀ ਆ ਭਾਂਗਾਂ ਨੂੰ ਸਾਦੀ ਆ, ਭਾਂਗਾਂ ਨੂੰ ਸਾਦੀ।
ਹਾਂ ਹਾਂ, ਦੋ ਤੇਰੇ ਗਿੱਟੇ ਤੋੜੇ ਫੇਰ ਪਤਾ ਲੱਗੂ।
ਮੈਨੂੰ ਤੇਰੇ ਨਾਲ ਗਿੱਟੇ ਤੋੜਨੇ ਪੈ ਜਾਣ।
ਮੈਂ ਹੱਥ ਲਾ ਕੇ ਦਿਖਾ ਫਿਰ, ਮੈਂ ਸਾਦੀਆਂ ਉਹਦੇ ਭਾਈਆਂ ਨੂੰ, ਫੇਰ ਲੱਗੂ ਤੈਨੂੰ ਪਤਾ।
ਉਹ ਬਹਿ ਜਾ ਬਹਿ ਜਾ, ਭਾਂਗਾਂ ਨੂੰ ਸਾਦੀ। ਉਹੀ ਗੱਲ ਨਾ ਭੈਣ ਚੋਦਾ ਪਹਾੜ ਬਣਾ ਦਿੰਦੀ ਆ, ਗੱਲ ਦਾ ਪਹਾੜ ਨਹੀਂ ਬਣਾ ਦਿੰਦੀ।
ਆਹੋ, ਮੈਂ ਤਾਂ ਆਪ ਹੀ ਬੁਰੀ ਲੱਗਦੀ ਆ ਤੈਨੂੰ ਹੁਣ।
ਬੁਰੀ ਲੱਗਦੀ। ਦੇਖ ਕਿੰਨੀ ਸੋਹਣੀ ਸੁਨੱਖੀ ਤੂੰ ਹੈਗੀ ਆ। ਮੈਂ ਦੱਸ ਮੋਟਰਾਂ ਤੇ ਕੀ ਕਰਨਾ? ਮੈਂ ਤੇਰੇ ਸਾਹਮਣੇ ਖੇਤੀ ਕਰਦਾ, ਬਾਣ ਪਾਲੀ।